ਉਂਕਾਰ ਸਿੰਘ ਛੇਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਇੱਕਦਮ ਪਤਾ ਨਹੀਂ ਕੀ ਹੋਇਆ, ਹੋਰ ਹੀ ਤਰ੍ਹਾਂ ਦੇ ਐਕਸ਼ਨ ਕਰਨ ਲੱਗ ਗਿਆ। ਝੱਗਾ ਕਿਤੇ ਲਾਤਾ ਪਾਤਾ, ਪਤਾ ਹੀ ਨਹੀਂ ਲੱਗ ਰਿਹਾ ਸੀ, ਇਦਾਂ ਹੱਥ 'ਚ ਮਾਰਨ ਲੱਗ ਗਿਆ। ਉਂਕਾਰ ਸਿੰਘ ਹੌਲੀ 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 ਅਪਾਹਜ ਬਣਦਾ ਬਣਦਾ ਮੰਜੇ ਤੇ ਪੈ ਗਿਆ। ਪੀਜੀਆਈ ਵਾਲਿਆਂ ਨੇ ਇਹ ਕਹਿ ਕੇ ਵਾਪਸ ਮੋੜਤਾ ਵੀ ਹੁਣ ਇਹਦੇ ਕੋਈ ਚਾਂਸ ਨਹੀਂ ਬਚਣ ਦੇ, ਇੱਕ ਪਰਸੈਂਟ ਹੀ ਚਾਂਸ ਆ, ਵੀ ਲੈ ਜਾਓ ਘਰੇ ਸੇਵਾ ਕਰ ਲਓ। ਇਸ ਘਰ ਦੇ ਵਿੱਚ, ਇਸ ਨਿੱਕੇ ਜਿਹੇ ਕਮਰੇ ਦੇ ਵਿੱਚ ਪੁਰਾਣੀਆਂ ਯਾਦਾਂ, ਪੁੱਤ ਦੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ, ਮਾਂ-ਬਾਪ ਨਾਲ ਬੈਠਾ। ਮਤਲਬ ਹੁਣ ਇੱਥੇ ਉਹ ਫੋਟੋਆਂ ਲੱਗਣੀਆਂ ਸੀ ਜਿੱਥੇ ਉਂਕਾਰ ਸਿੰਘ ਮੋਟਰਸਾਈਕਲ ਤੇ ਬੈਠਾ ਹੋਣਾ ਸੀ ਜਾਂ ਸਾਈਕਲ ਤੇ ਬੈਠੇ ਹੋਣੇ ਦੀਆਂ ਸੀ, ਗੱਭਰੂ ਹੋ ਰਹੇ ਦੀਆਂ ਪੁੱਤ ਮੁੱਛਾਂ ਤੇ ਹੱਥ ਫੇਰਦੇ ਦੀਆਂ। ਪਰ ਅੱਜ ਮੰਜੇ ਤੇ ਪਿਆ ਉਂਕਾਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ, ਇਹ ਸ਼ਬਦ ਮੂੰਹ ਚੋਂ ਵੀ ਨਹੀਂ ਬੋਲੇ ਜਾ ਸਕਦੇ। ਹੈਂ, ਦਿਲ ਨਹੀਂ ਛੱਡਣਾ ਆਪਾਂ। ਤੂੰ ਭਰਾ ਸਾਡਾ, ਹੁਣ ਤੇਰੀ ਮਦਦ ਲਈ ਆਏ ਆ, ਤਕੜਾ ਹੋ, ਥੋੜ੍ਹਾ ਜਿਹਾ ਤਕੜਾ ਹੋ ਵੀਰ ਬਣ। ਚਾਰ ਸਾਲ ਹੋ ਗਏ ਉਂਕਾਰ ਸਿੰਘ ਨੂੰ ਮੰਜੇ ਦੇ ਉੱਪਰ ਪਏ ਨੂੰ। ਪੈਰਾਂ ਦੀਆਂ ਹੱਡੀਆਂ ਵੀ ਦਿਖਣ ਲੱਗ ਗਈਆਂ ਬਾਹਰ। ਦੇਖੋ ਕਿਵੇਂ ਹੱਡੀ ਬਾਹਰ ਆ ਗਈ ਸਾਰੀ। ਵੀ ਆਪਦੇ ਪੁੱਤ ਦੇ ਪਿੰਡੇ ਤੇ ਦਾਗ ਨਹੀਂ ਲੱਗਣ ਦਿੱਤਾ ਕਦੇ। ਵੀਰ ਕਹਿੰਦਾ ਮੈਂ ਨਵਾਉਣਾ ਧਵਾਉਣਾ, ਡਾਈਪਰ ਬਦਲਦਾ। ਅੱਜ ਪੂਰਾ ਗੱਭਰੂ ਤੇ ਪੂਰਾ ਹੁੰਦੜਹੇਲ ਸੀ, ਪਰ ਚਾਰ ਸਾਲਾਂ ਤੋਂ ਮੰਜੇ ਤੇ ਪਿਆ, ਹੋਰ ਮੰਜੇ ਦੇ ਵਿੱਚ ਹੀ ਵੜਦਾ ਜਾ ਰਿਹਾ।
ਇਹਨਾਂ ਦਾ ਬੱਚਾ ਦੋ ਤਿੰਨ ਸਾਲ ਤੋਂ, ਸ਼ਾਇਦ ਤਿੰਨ ਸਾਲ ਤੋਂ ਬਿਮਾਰ ਹੈ ਜੀ। ਆਹ ਇਹਨਾਂ ਦੇ ਘਰ ਦੀ ਹਾਲਾਤ ਆ ਜੀ। ਇਹ ਬਾਈ ਦਾ ਤਿੰਨ ਸਾਢੇ ਤਿੰਨ ਸਾਲ ਤੋਂ ਬੱਚਾ ਬਿਮਾਰ ਆ ਜੀ। ਬੱਚਾ ਐਵੇਂ ਹੀ ਪਿਆ ਰਹਿੰਦਾ ਜੀ। ਆਹ ਇਹਨਾਂ ਦਾ ਬੱਚਾ ਵਾ ਜੀ ਤੇ ਆਹ ਬੱਚਾ ਦੇ ਬੱਚਿਆਂ ਦੇ ਫਾਦਰ ਸਾਹਿਬ ਆ। ਇਹ ਆਪਣੇ ਬੇਟੇ ਨੂੰ ਕਿੰਨਾ ਚਿਰ ਹੋ ਗਿਆ ਜੀ ਇਦਾਂ ਹੋਏ ਨੂੰ?
ਤਿੰਨਾਂ ਸਾਲਾਂ ਤੋਂ ਉੱਪਰ ਹੋ ਗਿਆ ਜੀ।
ਅੱਛਾ ਜੀ, ਤਿੰਨ ਸਾਲ ਹੋ ਗਏ ਜੀ, ਠੀਕ ਆ। ਸ਼ਾਹ ਡੈਪਰ ਵਗੈਰਾ, ਬੈੱਡ ਸ਼ੀਟ ਵਗੈਰਾ ਇਦਾਂ ਹੀ ਆ ਜੀ, ਇਦਾਂ ਪਿਆ ਹੀ ਰਹਿੰਦਾ, ਬਹਿੰਦਾ ਬੁੰਦਾ ਨਹੀਂ ਆ ਜੀ। ਅੱਛਾ ਜੀ,
ਮੂਵਮੈਂਟ ਮਾੜੀ ਮੋਟੀ ਕਰਦਾ ਵਾ ਜਾਂ
ਅੱਛਾ ਜੀ। ਮਤਲਬ ਵਾਸ਼ਰੂਮ ਵਗੈਰਾ ਇਦਾਂ ਹੀ ਉੱਪਰ ਹੀ ਕਰੀ ਜਾਂਦਾ ਜੀ, ਨਾ ਦੱਸਦਾ ਹੀ ਆ ਨਾ ਬੋਲਦਾ ਹੀ ਆ ਜੀ।
ਪੋਟੀ ਵੀ ਇਹਨੂੰ ਉਂਗਲ ਨਾਲ ਕਰਾਉਣਾ ਜੀ ਮੈਂ।
ਠੀਕ ਆ ਜੀ,
ਹਾਂਜੀ, ਵੀ ਆਪਦੇ ਹੱਥ ਨਾਲ ਪੋਟੀ ਕਰਾਉਣਾ ਇਹਨੂੰ, ਆਪ ਨੂੰ ਪੋਟੀ ਕੰਮ ਨਹੀਂ ਕਰਦਾ ਹੈਗਾ।
ਠੀਕ ਹੈ ਜੀ, ਠੀਕ ਹੈ। ਮਤਲਬ ਦਿਮਾਗ, ਮਤਲਬ ਮਾਈਂਡ ਇਹਦਾ ਕੰਮ ਨਹੀਂ ਕਰਦਾ ਦਿਮਾਗ।
ਲੱਗ ਗਿਆ ਅੱਗੇ ਨਾਲੋਂ, ਪਹਿਲਾਂ ਨਹੀਂ ਸੀ। ਮੇਰੀ ਬੇਨਤੀ ਹੈ ਸਾਡੇ ਵੀ ਸਾਡੀ ਹੈਲਪ ਕਰੋ, ਬਸ ਸਾਡਾ ਬੱਚਾ ਸਾਂਭਿਆ ਜਾਵੇ।
ਹਾਂਜੀ।
ਕੋਈ ਚੀਜ਼ ਨਹੀਂ ਮੈਨੂੰ ਲੋੜ ਹੈਗੀ, ਕੋਈ ਚੀਜ਼ ਮੈਂ ਨਾ ਪੈਸਾ ਲੈਣਾ ਨਾ ਮੈਨੂੰ ਲੋੜ ਆ, ਮੈਂ ਵੀ ਕੰਮ ਕਰੂੰ ਜੀ ਉੱਥੇ ਬਸ।
ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਬਾਈ ਜੀ ਬੇਨਤੀ ਕੀਤੀ ਜਾਂਦੀ ਹੈ, ਬੱਚਾ ਤਿੰਨ ਸਾਢੇ ਤਿੰਨ ਸਾਲ ਤੋਂ ਇੱਦਾਂ ਹੀ ਬਿਮਾਰ ਆ ਜੀ, ਮੰਜੇ 'ਤੇ ਆ ਜੀ। ਇਹਨੂੰ ਇਹ ਦੇਖੋ ਦਾਲ ਵਗੈਰਾ ਰਿੰਨ ਕੇ ਇਹਨੂੰ ਇੱਦਾਂ ਸਰਿੰਜ ਨਾਲ ਹੀ ਦੇ ਰਹੇ ਆ ਜੀ। ਅਤੇ ਆਹ ਇਹਨਾਂ ਦੇ ਫਾਦਰ ਸਾਹਿਬ ਆ। ਘਰ ਦੇ ਬਹੁਤ ਹੀ ਮੰਦੇ ਹਾਲਾਤ ਆ ਜੀ। ਇਹ ਬੱਚੇ ਨੂੰ ਤੁਹਾਡੇ ਕੋਲ ਐਡਮਿਟ ਕਰਨਾ ਚਾਹੁੰਦੇ ਆ ਜੀ।
ਗੋਇੰਦਵਾਲ ਸਾਹਿਬ, ਗੋਇੰਦਵਾਲ ਪਿੰਡ। ਹਾਂ, ਪਿੰਡ ਆ ਇਕੱਲਾ ਬੰਦਾ, ਹਾਂ। ਅੰਮ੍ਰਿਤਸਰ ਚ ਵੀ, ਹਾਂ, ਇਕੱਲਾ ਗੋਇੰਦਵਾਲ ਆ। ਠੀਕ ਆ। ਉਹ ਹਾਂ ਵੀ ਪੁੱਤਰਾ,
ਓਂਕਾਰ।
ਉਹ ਓਂਕਾਰ ਕਿਵੇਂ ਆ? ਉਹ ਓਂਕਾਰ, ਇਹਨਾਂ ਦੀਆਂ ਫੋਟੋਆਂ ਇਹ ਓਂਕਾਰ ਦੀਆਂ ਇਹਦੀਆਂ
ਹਾਂ, ਇਹਦੀਆਂ ਪਹਿਲੀਆਂ ਫੋਟੋਆਂ ਹੀ ਉਹ ਜਨਮ ਦਿਨ ਦੀਆਂ ਨੇ, ਆ ਖੜੇ ਦੀਆਂ ਸਕੂਲ 'ਚ ਸੀਗਾ ਜਦੋਂ ਮਨਾਉਂਦੇ ਹੁੰਦੇ ਆ।
ਇਹ ਇਹਦੀ ਫੋਟੋ ਹੀ ਆ।
ਹਾਂਜੀ ਹਾਂਜੀ ਹਾਂਜੀ, ਇਹਦੀਆਂ ਹੀ ਨੇ ਸਾਰੀਆਂ।
ਇਹਦੀ ਹੋਈ ਆ ਜੀ।
ਆ ਵੀ ਹੈ,
ਹਾਂਜੀ, ਇਹ ਵੀ ਇਹਦੀਆਂ ਨੇ।
ਹਾਂਜੀ ਹਾਂ।
ਉਹ ਵੀ ਉਹ ਮਾਂ ਪੁੱਤਾਂ ਦੇ ਵਿਚਾਲੇ ਬੈਠਾ ਦੋਨਾਂ ਪਿਓ ਪੁੱਤਾਂ ਦੇ।
ਆ ਵੀ ਆ।
ਆ ਯਾਰ, ਤੂੰ ਰੋ ਨਾ, ਦਿਲ ਨਾ ਥੋੜਾ ਕਰ, ਸਾਰਿਆਂ ਨੂੰ ਦੱਸ, ਸਾਰੀ ਗੱਲ ਦੱਸ।
ਹੁਣ ਇਹਦਾ ਵੀ ਦਿਲ ਛੱਡਿਆ ਹੋਇਆ ਹੁਣ ਇੰਨਾ ਚਿਰ।
ਪੂਰੇ ਛੋਟੇ ਵੀਰੇ, ਪੂਰਾ ਨਾਂ ਕੀ ਹੈ ਤੇਰਾ?
ਕੋਈ ਨਹੀਂ।
ਮੈਂ ਤਾਂ ਬੋਲ ਨਹੀਂ ਹੁੰਦਾ ਬਾਈ ਯਾਰ।
ਕੋਈ ਨਾ, ਕੋਈ ਗੱਲ ਨਹੀਂ ਛੋਟੇ ਭਰਾ, ਦੇਖ ਇਹ ਦਿਲ ਨਹੀਂ ਛੱਡਣਾ ਆਪਾਂ, ਤੂੰ ਭਰਾ ਸਾਡਾ, ਹੁਣ ਤੇਰੀ ਮਦਦ ਲਈ ਆਏ ਆ। ਤਕੜਾ ਹੋ ਥੋੜਾ ਜਿਹਾ, ਤਕੜਾ ਹੋ ਵੀਰ ਬਣ ਕੇ, ਤਕੜਾ ਹੋ ਕੇ ਦੱਸ, ਓਂਕਾਰ ਦੀ ਉਮਰ ਕਿੰਨੀ ਹੋਊ ਹੁਣ?
ਇਹਨੂੰ ਹੀ ਚੌਦਵਾਂ ਸਾਲ ਲੱਗਣਾ ਦਸਵੇਂ ਮਹੀਨੇ ਤਿੰਨ ਤਰੀਕ ਤੋਂ, ਤੇ ਤੇਰ੍ਹਵਾਂ ਸਾਲ ਚੱਲਦਾ ਵਾ।
ਤੇਰਵਾਂ ਚੱਲਦਾ ਵਾ। ਜਦੋਂ ਪ੍ਰੋਬਲਮ ਆਈ ਸੀ ਕੀ ਹੋਇਆ ਸੀ? ਬੁਖਾਰ ਚੜਿਆ ਸੀ?
ਹਾਂਜੀ, ਇਹਨੂੰ ਬੁਖਾਰ ਹੀ ਚੜਿਆ ਸੀਗਾ ਜੀ।
ਹੂੰ। ਔਰ ਜਦੋਂ ਬੁਖਾਰ ਚੜਿਆ ਫਿਰ ਉਹ ਕਿੰਨੇ ਕੁ ਦਿਨਾਂ ਬਾਅਦ ਤੁਹਾਨੂੰ ਪਤਾ ਲੱਗੀ ਪ੍ਰੋਬਲਮ ਵੀ ਦਿਮਾਗ ਨੂੰ ਬੁਖਾਰ ਚੜ੍ਹ ਗਿਆ?
ਇਹ ਜੀ ਅਸੀਂ ਲੋਕਲ ਲਈ ਫਿਰਦੇ ਰਹੇ ਇੱਥੇ, ਫਿਰ ਉਹ ਅਸੀਂ ਜਗਰਾਉਂ ਵੀ ਲਗਾਏ, ਚੱਕ ਦੇ ਕਦੇ ਵੀ ਲੁਧਿਆਣੇ ਵੀ ਭੇਜਿਆ ਸਾਨੂੰ, ਵੀ ਉਹ ਕਹਿੰਦੇ ਵੀ ਨਹੀਂ ਸਾਡੇ ਸਮਝ 'ਚ ਨਹੀਂ ਆਉਂਦਾ ਕੁਛ ਵੀ, ਵੀ ਇਹਦੀ ਤੁਸੀਂ ਐਮ ਆਰ ਆਈ ਕਰਾਓ।
ਹੂੰ ਹੂੰ
ਅਸੀਂ ਐਮ ਆਰ ਆਈ ਕਰਾਈ ਇਹਦੀ ਪਹਿਲੀ, ਉਹ 'ਚ ਕਹਿੰਦੇ ਵੀ ਇਹਦੇ ਨਾ ਵੀ ਰੀੜ੍ਹ ਦੀ ਹੱਡੀ ਦਾ ਪਾਣੀ ਦਾ ਟੈਸਟ ਦੇਣਾ ਪਊਗਾ, ਵੀ ਉਹਦਾ ਹੈਗਾ ਬਾਈ ਹਜ਼ਾਰ ਰੁਪਈਆ ਖਰਚਾ।
ਹੂੰ ਹੂੰ
ਵੀ ਇਹ ਉਦੋਂ ਦਿਹਾੜੀ ਉਹ ਗੱਡੀ 'ਤੇ ਸੀਗਾ ਉਦੋਂ, ਚਲੋ ਪੈਸੇ ਪੂਸੇ ਵੀ ਹੈ ਨਹੀਂ ਸੀ ਇੰਨੇ, ਅਤੇ ਉਹ ਡਾਕਟਰ ਕਹਿੰਦਾ ਵੀ ਜੇ ਕਰਾਉਣਾ ਕਰਾ ਦਿਓ, ਨਹੀਂ ਕੋਈ ਲੋੜ ਵੀ ਨਹੀਂ ਇਹਦੀ। ਚਲੋ ਅਸੀਂ ਜਦੋਂ ਉਹਨੇ ਕਹਿੰਦਾ ਵੀ ਲੋੜ ਵੀ ਨਹੀਂ, ਅਸੀਂ ਫਿਰ ਕਰਾਇਆ ਨਹੀਂ ਗਾ ਜੀ।
ਹੂੰ
ਬਹੁਤ ਦੂਆ 'ਚ ਦਿਨੋਂ ਦਿਨ ਘਟਦਾ ਹੀ ਗਿਆ ਜੀ। ਫਿਰ ਅਸੀਂ ਇੱਥੇ ਮੰਡੀ ਰੱਖਿਆ, ਮੰਡੀ ਇਹ ਚਾਰ ਦਿਨ ਰਿਹਾ। ਉਹਨੇ ਚਾਰ ਤਰੀਕ ਨੂੰ ਡਾਕਟਰ ਨੇ ਸਾਨੂੰ ਚੋਪੜੇ ਚੋਪ ਦਿਹਾੜੀ ਰਿਹਾ ਪੂਰਾ ਇਹ। ਉਦੋਂ ਬਾਅਦ 'ਚ ਚੋ- ਅਹ ਪਟਿਆਲੇ ਰੈਫਰ ਕਰਤਾ ਜੀ।
ਹੂੰ ਹੂੰ
ਪਟਿਆਲੇ ਤਕਰੀਬਨ ਵੀ ਦੋ ਤਿੰਨ ਮਹੀਨੇ ਰਿਹਾ ਉਹ, ਦੋ ਮਹੀਨੇ ਦਾ ਪੱਕਾ। ਉਹਨਾਂ ਨੇ ਪਰ ਜਾਣੀ ਕਿ ਪੂਰਾ ਨਹਿਸ ਕਰਤਾ ਇਹਦਾ ਕੰਮ। ਉਦੋਂ ਬਾਅਦ 'ਚ ਉਹਨਾਂ ਨੇ ਜਦੋਂ ਇਹ ਚਮੜੀ ਸਾਰੀ ਉੱਧੜ ਗਈ ਸੀਗੀ, ਪਾਣੀ ਸਿੰਮਦਾ ਹੁੰਦਾ ਸੀ ਪਿੰਡੇ 'ਚੋਂ, ਫਿਰ ਉਹਨਾਂ ਨੇ ਸਾਨੂੰ ਚੰਡੀਗੜ੍ਹ ਰੈਫਰ ਕਰਤਾ ਜੀ।
ਹੂੰ
ਚੰਡੀਗੜ੍ਹ ਰੈਫਰ ਕਰਿਆ ਜਦੋਂ, ਫਿਰ ਉਹਨਾਂ ਨੇ ਚਲੋ ਕੁਛ ਮਾੜਾ ਮੋਟਾ ਸਹੀ ਕਰਿਆ ਇਹਨੂੰ, ਪਰ ਬੁਖਾਰ ਉੱਥੇ ਵੀ ਨਹੀਂ ਟੁੱਟਿਆ ਇਹਨੂੰ ਬਾਈ ਜੀ। ਅਤੇ ਘਰੇ ਆ ਕੇ ਵੀ ਇਹਨੂੰ ਸਾਲ ਬੁਖਾਰ ਪੂਰਾ ਚੜ੍ਹਦਾ ਰਿਹਾ ਵਾ।
ਹੂੰ। ਜਿਹੜੇ ਇਹਦੇ ਲੂੰ ਕੰਡੇ ਜਿਹੇ ਐਂ ਖੜੇ ਹੋਏ ਹੁੰਦੇ, ਸਾਰਾ ਦਿਨ ਹੀ ਐ ਹੁੰਦੇ ਰਹਿੰਦੇ ਆ, ਐ ਖੜੇ ਰਹਿੰਦੇ ਵਾ।
ਹਾਂਜੀ ਹਾਂਜੀ, ਜੇ ਹੁਣ ਬਾਹਲਾ ਲੀੜਾ ਦਿੰਦੇ ਆ ਫਿਰ ਇਹਨੂੰ ਆਪਣੇ ਗਰਮ ਹੋ ਜਾਂਦਾ ਜੀ ਪਿੰਡਾ ਬਾਹਲਾ, ਫਿਰ ਇਸ ਕਰਕੇ ਪੱਖਾ ਘੱਟ ਸਪੀਡ 'ਤੇ ਚੱਲਦਾ ਰਹਿੰਦਾ ਜੀ।
ਜੀ ਇਹ ਉਦੋਂ ਹੀ ਵਿੰਗੇ ਹੋਏ ਆ ਬਿਮਾਰ ਹੋਣ ਤੋਂ ਬਾਅਦ ਹੀ।
ਇਹ ਸਾਰਾ ਬਾਅਦ 'ਚ ਹੀ ਹੋਇਆ ਜੀ।
ਹੂੰ
ਪਹਿਲਾਂ ਜਣੀ ਬਿਲਕੁਲ ਨਾਰਮਲ ਤੁਰ ਕੇ ਤਾਂ ਜਾਂਦਾ ਹੀ, ਜਿੱਧਰ ਨੂੰ ਜੇ ਕਹਿਣਾ ਓਂਕਾਰ ਆਹ ਕੰਮ ਕਰ ਰਿਹਾ, ਇਹਨੇ ਭੱਜ ਕੇ ਹੀ ਜਾਣਾ।
ਅੰਮ੍ਰਿਤਸਰ ਸਾਡੇ ਕੋਲ ਵੀ ਪਿਆ ਸੀ।
ਆਹ ਵੀਡੀਓ ਹੈ ਜੀ ਇਹਦੀ ਪਹਿਲੇ ਦਿਨ ਦੀ, ਜਿੱਦੇ ਬੁਖਾਰ ਚੜ੍ਹਿਆ ਜੀ ਇਹਨੂੰ ਰਾਤ ਨੂੰ। ਆਹ ਵੀਡੀਓ ਆ ਪਹਿਲੇ ਦਿਨ ਦੀ ਜਦੋਂ।
ਕਰੋ ਜਾ ਬੇਟਾ।
ਉਦੋਂ ਐ ਕਰਨ ਲੱਗ ਗਿਆ ਸੀ।
ਹਾਂਜੀ ਜੀ, ਉਦੋਂ ਚਲੋ ਘਰਾਂ ਦੇ ਵਿੱਚ ਕਹਿਣ ਦਾ ਵੀ ਇਹਨੂੰ ਆਹ ਗੱਲ ਹੋ ਗਈ, ਆਹ ਗੱਲ ਹੋ ਗਈ, ਵੀ ਅਸੀਂ
ਜਿਵੇਂ ਕਹਿ ਲਓ ਵੀ ਇਹਦੀ ਜਿਵੇਂ ਪਹਿਲਾਂ ਸਾਰਿਆਂ ਤੋਂ ਇਹਦੇ ਨਿਗਾਹ 'ਤੇ ਅਸਰ ਪਿਆ ਜੀ।
ਹਫ਼ਤਾ ਕੁ ਅਸੀਂ ਸਿਆਣਿਆਂ 'ਚ ਤੁਰੇ ਫਿਰਦੇ ਰਹੇ, ਫਿਰ ਇਹ ਡਾਕਟਰੀ ਲਾਈਨ 'ਚ ਵੀ ਪੈ ਗਏ ਸੀਗੇ ਜੀ। ਦਿਨ ਦੀ ਕੋਈ ਪਤਾ ਹੀ ਨਹੀਂ ਲੱਗਿਆ ਬਸ ਜੀ। ਆਹ ਦੇਖੋ, ਐਂ ਫਿਰ ਕੰਬਣ ਲੱਗ ਜਾਂਦਾ ਜੇ ਕੋਈ ਇਹਨੂੰ ਐਂ ਹੱਥ ਲਾ ਦਿੰਦਾ ਨਾ, ਐਂ ਇਹਨੂੰ ਕੰਬਾ ਕੰਬਦਾ, ਆਹ ਦੇਖੋ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਅੱਜ ਅਸੀਂ ਉਂਕਾਰ ਸਿੰਘ ਦੇ ਘਰ ਆਏ ਸੀ। ਉਂਕਾਰ ਸਿੰਘ ਬੱਚੇ ਦੀ ਉਮਰ ਚੌਦਾਂ ਸਾਲ ਦੀ ਹੋਣ ਵਾਲੀ ਆ ਅਗਲੇ ਮਹੀਨੇ, ਅਗਲੇ ਮਹੀਨੇ ਹੋਏ ਨਾ, ਅਗਲੇ ਮਹੀਨੇ ਦੀ ਦਸ ਤਰੀਕ ਨੂੰ ਇਹ ਚੌਦਾਂ ਸਾਲਾਂ ਦਾ ਹੋ ਜੂ ਬੱਚਾ।
ਹਾਂਜੀ, ਅਗਲੇ ਮਹੀਨੇ ਦਸ ਤਰੀਕ ਨੂੰ, ਦਸਵੇਂ ਮਹੀਨੇ।
ਔਰ ਇਹਦੇ ਫਾਦਰ ਸਾਹਿਬ ਖੜੇ ਨੇ ਹੈਪੀ ਸਿੰਘ, ਆ ਇਹਦਾ ਛੋਟਾ ਭਰਾ ਖੜਾ ਹਰਮਨ ਸਿੰਘ, ਤੇ ਇਹਦੀ ਮੰਮੀ ਆ ਜਿਹੜੀ ਉਹ ਆਪਣੇ ਜੀਵਨ 'ਚ ਅੱਗੇ ਉਹਨੇ ਸਟੈਪ ਲੈ ਲਿਆ, ਉਹ ਛੱਡ ਕੇ ਚਲੇ ਗਈ ਇਹਨਾਂ ਨੂੰ। ਚਲੋ ਵਾਹਿਗੁਰੂ ਉਹਨੂੰ ਉਹਦੀ ਭਲੀ ਕਰੇ। ਪਰ ਗੱਲ ਕਰੀਏ ਆਪਾਂ ਉਂਕਾਰ ਸਿੰਘ ਦੀ। ਉਂਕਾਰ ਸਿੰਘ ਛੇਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਔਰ ਇੱਕਦਮ ਪਤਾ ਨਹੀਂ ਕੀ ਹੋਇਆ, ਹੋਰ ਹੀ ਤਰ੍ਹਾਂ ਦੇ ਐਕਸ਼ਨ ਕਰਨ ਲੱਗ ਗਿਆ। ਝੱਗਾ ਕਿਤੇ ਲਾਤਾ ਪਾਤਾ, ਪਤਾ ਹੀ ਨਹੀਂ ਲੱਗ ਰਿਹਾ ਸੀ, ਇੱਦਾਂ ਹੱਥ 'ਚ ਮਾਰਨ ਲੱਗ ਗਿਆ। ਔਰ ਮਾਂ-ਬਾਪ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਡਾਕਟਰ ਨੂੰ ਦਿਖਾਇਆ, ਜਿੱਥੇ ਕਿਤੇ ਪਤਾ ਲੱਗਿਆ ਸਿਆਣੇ ਨੂੰ ਵੀ ਦਿਖਾਇਆ ਵੀ ਖਨੀ ਇਹਨੂੰ ਕਸਰ ਹੋ ਗਈ, ਕਿਸੇ ਨੇ ਕੋਈ ਕਰਾਤਾ ਜਾਂ ਨਜ਼ਰ ਲੱਗ ਗਈ। ਚਾਰ ਪੰਜ ਸੱਤ ਦਿਨ ਐਂ ਕਰਦੇ ਰਹੇ, ਫਿਰ ਡਾਕਟਰਾਂ ਦੇ ਚਲੇ ਗਏ, ਇੱਕ ਡਾਕਟਰ ਤੋਂ ਦੂਜੇ ਡਾਕਟਰ ਦੇ, ਦੂਜੇ ਤੋਂ ਤੀਜੇ ਡਾਕਟਰ ਦੇ, ਚੌਥੇ ਤੋਂ ਪੰਜਵਾਂ, ਨਹੀਂ ਕਿ ਪੀ ਜੀ ਆਈ ਤੱਕਰ ਚਲੇ ਗਏ। ਪੀ ਜੀ ਆਈ ਵੀ ਰਹਿ ਕੇ ਆਏ, ਰਜਿੰਦਰਾ ਹਸਪੀਟਲ ਵੀ ਮਹੀਨਾ ਡੇਢ ਮਹੀਨਾ ਰਹੇ। ਹਾਲਾਤ ਬਦ ਤੋਂ ਬਦਤਰ ਹੁੰਦੇ ਗਏ, ਜ਼ਖਮ ਹੋ ਗਏ ਬੋਡੀ ਦੇ ਉੱਤੇ, ਸਰੀਰ ਗਲਣਾ ਸ਼ੁਰੂ ਹੋ ਗਿਆ ਬੱਚੇ ਦਾ। ਔਰ ਕਿੱਥੇ ਗੱਭਰੂ ਪੁੱਤ ਛੇਵੀਂ ਕਲਾਸ 'ਚ ਪੜ੍ਹਦਾ, ਮਾਂ ਪਿਓ ਸੁਪਨੇ ਲੈਣ ਲੱਗ ਜਾਂਦਾ ਆਪਦੇ ਪੁੱਤ ਦੇ ਵਿਆਹ ਦੇ, ਆਪਦੇ ਪੁੱਤ ਦੀ ਨੌਕਰੀ ਦੇ, ਆਪਦੇ ਪੁੱਤ ਦੇ ਸੁੱਖ ਦੇ, ਵੀ ਸਾਡਾ ਪੁੱਤ ਗੱਭਰੂ ਹੋ ਚੱਲਿਆ। ਪਿਓ ਕਹਿੰਦਾ ਮੇਰੀ ਜੁੱਤੀ 'ਚ ਪੈਰ ਪੈਣ ਲੱਗ ਗਿਆ ਮੇਰੇ ਪੁੱਤ ਦਾ, ਵੀ ਹੋ ਗਿਆ ਗੱਭਰੂ, ਹੁਣ ਅਸੀਂ ਦੋਨੋਂ ਪਿਓ ਪੁੱਤ ਰਲ ਕੇ ਕਮਾਵਾਂਗੇ, ਘਰ ਬਣਾਵਾਂਗੇ। ਮਤਲਬ ਕਿੰਨੀਆਂ ਸਦਰਾਂ ਹੁੰਦੀਆਂ ਮਾਂ ਬਾਪ ਦੀਆਂ, ਤੇ ਉਹ ਸਦਰਾਂ ਸਾਰੀਆਂ ਟੁੱਟਣੀਆਂ ਸ਼ੁਰੂ ਹੋ ਗਈਆਂ, ਢਹਿ ਢੇਰੀ ਸ਼ੁਰੂ ਹੋਣ ਹੋ ਗਈਆਂ। ਇਹ ਕਿੰਨੇ ਸਾਲ ਹੋ ਗਏ ਹੈਪੀ ਸਿੰਘ?
ਇਹਨੂੰ ਹੀ ਚੌਥਾ ਸਾਲ ਲੱਗ ਗਿਆ ਜੀ,
ਚੌਥਾ ਸਾਲ ਲੱਗ ਗਿਆ। ਅੱਜ ਵੀਹ ਸੌ ਇੱਕੀ ਦੀ ਗੱਲ ਆ ਕਿ ਇੱਕੀ ਦੀ ਗੱਲ ਆ?
ਇੱਕੀ ਦੀ ਹੈ ਜੀ।
ਤੇ ਜਦੋਂ ਇਹ ਦਸ ਗਿਆਰਾਂ ਸਾਲਾਂ ਦਾ ਸੀਗਾ ਉਸ ਦਿਨ, ਜਦੋਂ ਉਂਕਾਰ ਸਿੰਘ ਹੌਲੀ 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 ਅਪਾਹਜ ਬਣਦਾ ਬਣਦਾ ਮੰਜੇ ਤੇ ਪੈ ਗਿਆ, ਬੈੱਡ ਤੇ ਪੈ ਗਿਆ। ਪੀ ਜੀ ਆਈ ਵਾਲਿਆਂ ਨੇ ਇਹ ਕਹਿ ਕੇ ਵਾਪਸ ਮੋੜਤਾ ਵੀ ਹੁਣ ਇਹਦੇ ਕੋਈ ਚਾਂਸ ਨਹੀਂ ਬਚਣ ਦੇ, ਇੱਕ ਪਰਸੈਂਟ ਹੀ ਚਾਂਸ ਆ, ਵੀ ਲੈ ਜਾਓ ਘਰੇ ਸੇਵਾ ਕਰ ਲਓ। ਤੇ ਹੈਪੀ ਸਿੰਘ ਨੇ ਸੇਵਾ ਵੀ ਐਸੀ ਕੀਤੀ, ਵੀ ਆਪਦੇ ਪੁੱਤ ਦੇ ਪਿੰਡੇ ਤੇ ਦਾਗ ਨਹੀਂ ਲੱਗਣ ਦਿੱਤਾ ਕਦੇ। ਵੀਰ ਕਹਿੰਦਾ ਮੈਂ ਨਵਾਉਣਾ ਧਵਾਉਣਾ, ਡਾਈਪਰ ਬਦਲਦਾ, ਤੇ ਲੋਕਾਂ ਨੇ ਵੀ ਮਦਦ ਕੀਤੀ ਆਸ-ਪਾਸ ਜੇ, ਕਿਉਂਕਿ ਡਾਈਪਰ ਲਾਉਣਾ ਹੀ ਆਪਦੇ ਆਪ ਦੇ ਵਿੱਚ ਇੱਕ ਵੱਡੀ ਗੱਲ ਆ। ਮਹਿੰਗੀਆਂ ਚੀਜ਼ਾਂ, ਏਸੀ ਲਾਇਆ ਹੋਇਆ, ਛੋਟਾ ਜਿਹਾ ਘਰ ਹੈ, ਇੱਕ ਨਿੱਕਾ ਜਿਹਾ ਕਮਰਾ ਬਾਈ ਦਾ, ਪਰ ਉਹਦੇ 'ਚ ਏਸੀ ਲਾਇਆ ਹੋਇਆ ਆਪਦੇ ਪੁੱਤ ਖਾਤਰ, ਕਿਉਂਕਿ ਜੇ ਏਸੀ ਨਾ ਲੱਗਿਆ ਹੁੰਦਾ ਤਾਂ ਗਲ ਜਾਂਦਾ ਉਂਕਾਰ ਸਿੰਘ ਦੀ ਸਾਰੀ ਪਿੱਠ ਹੀ ਗਲ ਜਾਣੀ ਸੀ, ਕਿਉਂਕਿ ਇੱਕੋ ਥਾਂ ਤੇ ਪਿਆ, ਗਰਮੀ ਆ, ਔਰ ਗਰਮੀਆਂ ਵੀ ਮਈ ਜੂਨ ਦੀਆਂ ਤੁਸੀਂ ਪਤਾ ਹੀ ਆਪਾਂ ਨੂੰ ਕਿੱਦਾਂ ਦੀਆਂ ਪੈਂਦੀਆਂ ਪੰਜਾਬ 'ਚ। ਤੇ ਇਸ ਘਰ ਦੇ ਵਿੱਚ, ਇਸ ਨਿੱਕੇ ਜਿਹੇ ਕਮਰੇ ਦੇ ਵਿੱਚ ਪੁਰਾਣੀਆਂ ਯਾਦਾਂ, ਪੁੱਤ ਦੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ, ਮਾਂ ਬਾਪ ਨਾਲ ਬੈਠਾ, ਮਤਲਬ ਹੁਣ ਇੱਥੇ ਉਹ ਫੋਟੋਆਂ ਲੱਗਣੀਆਂ ਸੀ ਜਿੱਥੇ ਉਂਕਾਰ ਸਿੰਘ ਮੋਟਰਸਾਈਕਲ ਤੇ ਬੈਠਾ ਹੋਣਾ ਸੀ ਜਾਂ ਸਾਈਕਲ ਤੇ ਬੈਠੇ ਹੋਣੇ ਦੀਆਂ ਸੀ, ਗੱਭਰੂ ਹੋ ਰਹੇ ਦੀਆਂ ਪੁੱਤ ਮੁੱਛਾਂ ਤੇ ਹੱਥ ਫੇਰਦੇ ਦੀਆਂ। ਪਰ ਅੱਜ ਮੰਜੇ ਤੇ ਪਿਆ ਉਂਕਾਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ, ਇਹ ਸ਼ਬਦ ਮੂੰਹ ਚੋਂ ਵੀ ਨਹੀਂ ਬੋਲੇ ਜਾ ਸਕਦੇ। ਪਰ ਇਸ ਗਰੀਬ ਪਰਿਵਾਰ ਨੇ ਆਪਣੀ ਜਮ੍ਹਾਂ ਪੂੰਜੀ, ਕਿਰਤ ਕਮਾਈ, ਜਿੰਨੀ ਕੁ ਦਿਹਾੜੀ ਜੋਤਾ ਲੱਗਦਾ ਸੀ ਵੀਰ ਦਾ, ਸਭ ਆਪਣੇ ਪੁੱਤ ਤੇ ਲਾਤਾ, ਔਰ ਪਿੰਡ ਮੰਗ ਕੇ ਵੀ ਲਾਤਾ, ਪਰ ਮਿਹਨਤ ਨਹੀਂ ਪੱਲੇ ਪਈ। ਚਾਰ ਸਾਲ ਹੋ ਗਏ ਉਂਕਾਰ ਸਿੰਘ ਨੂੰ ਮੰਜੇ ਦੇ ਉੱਪਰ ਪਏ ਨੂੰ, ਪੈਰਾਂ ਦੀਆਂ ਹੱਡੀਆਂ ਵੀ ਦਿਖਣ ਲੱਗ ਗਈਆਂ ਬਾਹਰ। ਦੇਖੋ ਕਿਵੇਂ ਹੱਡੀ ਬਾਹਰ ਆ ਗਈ ਸਾਰੀ, ਤੇ ਪੈਰ ਜਮਾਂ ਚਪਟੇ ਹੋ ਗਏ ਆ। ਜਿਹੜਾ ਪੁੱਤ ਭੱਜਿਆ ਫਿਰਦਾ ਸੀ, ਕਹਿੰਦੇ ਤੁਰ ਕੇ ਨਹੀਂ ਸੀ ਜਾਂਦਾ, ਬਾਈ ਦੱਸਦਾ ਸੀ ਵੀ ਜੇ ਇਹਨੂੰ ਕਹਿਣਾ ਓਂਕਾਰ ਜਾਂ ਭੱਜ ਗਿਆ ਚੱਕ ਲਿਆ, ਤੁਰ ਕੇ ਨਹੀਂ ਸੀ ਜਾਂਦਾ, ਭੱਜ ਕੇ ਹੀ ਜਾਂਦਾ ਸੀ ਜਿੱਧਰ ਨੂੰ ਜਾਂਦਾ ਸੀ। ਤੇ ਅੱਜ ਤੁਰਨ ਜੋਗਾ ਵੀ ਨਹੀਂ ਰਿਹਾ। ਕੀ ਕਹੀਏ, ਕੀ ਅੰਦਾਜ਼ਾ ਲਾਈਏ, ਕਿਹਨੂੰ ਦੋਸ਼ੀ ਕਹੀਏ, ਕਿਹਦੀ ਗਲਤੀ ਕਹੀਏ? ਕਰਮਾਂ ਦੇ ਆ ਇਹ ਲੈਣੇ ਦੇਣੇ ਭੈਣੋ ਭਰਾਵੋ, ਕਰਮਾਂ ਦੇ ਆ। ਅਸੀਂ ਆਪਣੇ ਬੱਚਿਆਂ ਨੂੰ ਕਿੰਨੇ ਸੁਪਨੇ ਸਜਾਉਂਦੇ ਹਾਂ, ਕਿੰਨੀਆਂ ਸਦਰਾਂ ਸਜਾਉਂਦੇ ਹਾਂ। ਜਦੋਂ ਪੁੱਤ ਜਵਾਨ ਹੋਣ ਲੱਗਦਾ, ਜਦੋਂ ਅਸੀਂ ਪਹਿਲਾਂ ਪੁੱਤ ਦਾ ਜਨਮ ਹੁੰਦਾ, ਸਿਹਰੇ ਬੰਨ੍ਹਦੇ ਹਾਂ, ਲੋਹੜੀ ਮਨਾਉਂਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ। ਕਿਵੇਂ ਕਿਵੇਂ ਪੁੱਤ ਜਵਾਨ ਹੁੰਦਾ, ਉਵੇਂ ਉਵੇਂ ਮਾਂ ਬਾਪ ਦੀਆਂ ਕਿੰਨੀਆਂ ਹੀ ਸਦਰਾਂ, ਕਿੰਨੇ ਹੀ ਸੁਪਨੇ ਜਵਾਨ ਹੁੰਦੇ ਆ। ਪਰ ਜਦੋਂ ਪੁੱਤ ਨਾਲ ਇਸ ਤਰ੍ਹਾਂ ਦੀ ਕੋਈ ਹਾਲਤ ਬਣ ਜਾਵੇ, ਕੋਈ ਇਸ ਤਰ੍ਹਾਂ ਦਾ ਭਾਣਾ ਵਰਤ ਜਾਵੇ, ਤੇ ਉਸ ਮਾਂ ਬਾਪ ਦਾ ਦਿਲ ਹੀ ਪੁੱਛਿਆ ਜਾਣ ਦਾ। ਅੱਜ ਹੈਪੀ ਸਿੰਘ ਖੜਾ, ਚਲੋ ਅਸੀਂ ਉਸ ਭੈਣ ਨੂੰ ਵੀ ਕੋਈ ਮਾੜਾ ਚੰਗਾ ਨਹੀਂ ਬੋਲਦੇ, ਜੋ ਉਹਦੇ ਕਰਮਾਂ ਦੀ ਗੱਲ ਆ, ਸ਼ਾਇਦ ਉਹਨੂੰ ਇਹੀ ਮਨਜ਼ੂਰ ਸੀਗਾ ਪ੍ਰਮਾਤਮਾ ਨੂੰ ਵੀ ਜਿਹੜਾ ਹਰਮਨ ਨੂੰ ਫੁੱਲ ਵਰਗਾ ਪੁੱਤ ਇਹ ਵੀ ਤੇ ਉਂਕਾਰ ਨੂੰ ਮੰਜੇ ਤੇ ਪਿਆ ਛੱਡ ਕੇ ਚਲੇ ਗਈ। ਪਰ ਇੱਥੇ ਇੱਕ ਧੰਨਵਾਦ ਕਰਦੇ ਹਾਂ ਨਗਰ ਵਾਲੇ ਲੋਕਾਂ ਦਾ, ਆਂਢੀਆਂ ਗੁਆਂਢੀਆਂ ਦਾ, ਜਿਨ੍ਹਾਂ ਨੇ ਹੈਪੀ ਸਿੰਘ ਦੀ ਸਪੋਰਟ ਕੀਤੀ। ਸਾਡੇ ਪਰਿਵਾਰ ਨਾਲ ਵੀ ਵੀਰ ਜੁੜਿਆ ਹੋਇਆ ਪਿਛਲੇ ਡੇਢ ਦੋ ਸਾਲਾਂ ਤੋਂ, ਰਾਸ਼ਨ ਦੀ ਸੇਵਾ ਵੀਰ ਦੀ ਉੱਥੋਂ ਚੱਲਦੀ ਆ। ਤੇ ਜਿੰਨੇ ਕੁ ਹਾਲਾਤ ਵੀਰੇ ਦੀ ਜ਼ਿੰਦਗੀ ਦੇ ਵਿੱਚ ਬਣੇ ਹੋਏ ਆ ਖਰਾਬ, ਤੇ ਉਹਦੇ ਵਿੱਚ ਮਦਦ ਕਰਨ ਵਾਲਾ ਤਾਂ ਇੱਕੋ ਹੀ ਆ, ਉੱਪਰ ਵਾਲਾ। ਅੱਜ ਅਸੀਂ ਇੱਥੋਂ ਉਂਕਾਰ ਨੂੰ ਲੈਣ ਆਏ ਸੀ, ਇੱਥੋਂ ਉਂਕਾਰ ਸਿੰਘ ਨੂੰ ਲੈ ਕੇ supneya da ghar ਚੱਲੇ ਹਾਂ ਤੇ ਨਾਲ ਹੈਪੀ ਸਿੰਘ ਵੀ ਚੱਲਿਆ। ਆਪ ਕਹਿੰਦਾ ਵੀਰਾ, ਕਹਿੰਦਾ ਵੀਰੇ ਮੈਂ ਉੱਥੇ ਹੀ ਰਹੂੰਗਾ, ਤੁਹਾਡੇ ਕੋਲ ਹੀ ਸੇਵਾ ਵੀ ਕਰਾਊਂਗਾ ਔਰ ਹਰਮਨ ਨੂੰ ਵੀ ਉੱਥੇ ਨਾਲ ਹੀ ਲੈ ਚੱਲਾਂਗੇ, ਇਹ ਵੀ ਉੱਥੇ ਹੀ ਪੜੂਗਾ। ਵੀ ਅਸੀਂ ਚਾਹੁੰਦੇ ਹਾਂ ਵੀ ਮੇਰਾ ਪੁੱਤ ਥੋੜ੍ਹਾ ਜਿਹਾ ਇੰਨੇ ਕੁ ਜੋਗਾ ਹੋ ਜਾਵੇ, ਉੱਠ ਕੇ ਬਹਿਣ ਜੋਗਾ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ। ਦੇਖੋ, ਅਸੀਂ ਬੜੇ ਪਰਿਵਾਰਾਂ ਦੇ ਵਿੱਚ ਸੁੱਖੂ ਆ, ਜਿਵੇਂ ਸਾਡੇ ਕੋਲੇ ਬੱਚਾ ਚੰਗੀ ਜ਼ਮੀਨ ਜਾਇਦਾਦ ਵਾਲਾ ਪਰਿਵਾਰ ਸੀ, ਇਸ ਤਰ੍ਹਾਂ ਦਾ ਬੱਚਾ ਉਹਨਾਂ ਨੇ ਤੂੜੀ ਵਾਲੇ ਪਾਤਾ ਸੀ ਚੱਕ ਕੇ ਵੀ ਚਲੋ ਮਰ ਜੂਗਾ। ਪਰ ਗਰੀਬ ਦਿਹਾੜੀ ਕਰਦਾ, ਅੱਜ ਵੀ ਕਹਿੰਦਾ ਮੈਂ ਪੁੱਤ ਛੱਡਣਾ ਨਹੀਂ ਆਪਦਾ, ਮੈਂ ਨਾਲ ਹੀ ਚੱਲੂ ਬਾਈ, ਜਿੱਥੇ ਇਹ ਰਹੂਗਾ ਉੱਥੇ ਮੈਂ ਵੀ ਰਹਿ ਪਊਂਗਾ, ਜਿੱਥੇ ਇਹ ਰੋਟੀ ਖਾਊਗਾ ਉੱਥੇ ਮੈਂ ਵੀ ਖਾ ਲੂੰਗਾ, ਮੈਂ ਸੇਵਾ ਕਰਾਊਂ ਕਹਿੰਦਾ ਬਾਈ ਤੁਹਾਡੇ ਨਾਲ, ਮੈਂ ਜਿੰਨੇ ਜੋਗਾ ਹੈਗਾ ਮੈਂ ਹੱਥ ਵਟਾਊਂ ਤੁਹਾਡੇ ਨਾਲ। ਉਸੇ ਤਰ੍ਹਾਂ ਹੀ ਅੱਜ ਵੀ ਸੇਵਾ ਤੇ ਉਹਦਾ ਪਿਆਰ ਸਤਿਕਾਰ ਉਹਨੂੰ ਉਸੇ ਤਰ੍ਹਾਂ ਸੰਭਾਲ ਕਰ ਰਿਹਾ ਜਿਵੇਂ ਜਦੋਂ ਓਂਕਾਰ ਸਿੰਘ ਭੱਜਿਆ ਫਿਰਦਾ ਸੀ, ਸਕੂਲੇ ਜਾਂਦਾ ਸੀ, ਤਿਆਰ ਕਰਕੇ ਸਕੂਲੇ ਭੇਜਦੇ ਸੀ ਵਰਦੀ ਪਾ ਕੇ, ਤੇ ਅੱਜ ਵੀ ਹਰ ਰੋਜ਼ ਇਹਨੂੰ ਤਿਆਰ ਕਰਦਾ ਇਹਦਾ ਬਾਪ। ਪਰ ਬਸ ਓਂਕਾਰ ਸਿੰਘ ਹੁਣ ਸਕੂਲ ਨਹੀਂ ਜਾਂਦਾ, ਓਂਕਾਰ ਸਿੰਘ ਹੁਣ ਉੱਠ ਕੇ ਪਾਪਾ ਨਹੀਂ ਕਹਿੰਦਾ, ਓਂਕਾਰ ਸਿੰਘ ਭੱਜ ਕੇ ਜਾ ਕੇ ਪਿਓ ਦੀ ਦੱਸੀ ਚੀਜ਼ ਨਹੀਂ ਕਿਸੇ ਤੋਂ ਫੜ ਕੇ ਲੈ ਕੇ ਆਉਂਦਾ। ਓਂਕਾਰ ਸਿੰਘ ਆਪਣੇ ਬਾਪ ਨੂੰ ਰੋਂਦਿਆਂ, ਹੈਪੀ ਸਿੰਘ ਵਾਰ-ਵਾਰ ਰੋਂਦਿਆਂ ਬਾਹਰ ਨਿਕਲ ਜਾਂਦਾ, ਗੱਲ ਨਹੀਂ ਹੁੰਦੀ, ਕਹਿੰਦਾ ਬਾਈ ਮੇਰੇ ਤੋਂ। ਮਤਲਬ ਇਹਨਾਂ ਦੁੱਖਾਂ ਦਾ, ਇਹਨਾਂ ਤਕਲੀਫਾਂ ਦਾ ਇੱਕੋ ਹੀ ਹੱਲ ਆ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਹੋਈ ਅਰਦਾਸ, ਤੁਹਾਡੀ ਦਿੱਤੀ ਹੋਈ ਅਸੀਸ, ਤੁਹਾਡੀ ਦਿੱਤੀ ਹੋਈ ਦੁਆ ਕੰਮ ਆਉਣੀ ਆ। ਇਲਾਜ ਵੱਲੋਂ ਤਾਂ ਕੋਈ ਕਸਰ ਨਹੀਂ ਛੱਡੀ ਪਿਓ ਨੇ, ਸੰਭਾਲ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ। ਇਕੱਲਾ ਹੈਪੀ ਸਿੰਘ ਹੀ ਰੋ ਨਹੀਂ ਰਿਹਾ, ਪੂਰਾ ਮੁਹੱਲਾ ਰੋ ਰਿਹਾ। ਅਸੀਂ ਪਿੰਡ ਖੜ੍ਹੇ ਹਾਂ ਗੋਇੰਦਵਾਲ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਰਾਏਕੋਟ, ਪਿੰਡ ਗੋਇੰਦਵਾਲ। ਇਸ ਗੋਇੰਦਵਾਲ ਪਿੰਡ ਦੇ ਵਿੱਚ ਇਹ ਮੰਜੇ ਤੇ ਪਿਆ ਚੌਦਾਂ ਸਾਲਾਂ ਦਾ ਨੌਜਵਾਨ ਅੱਜ ਪੂਰਾ ਗੱਭਰੂ ਤੇ ਪੂਰਾ ਹੁੰਦੜ ਹੇਲ ਸੀ, ਪਰ ਚਾਰ ਸਾਲਾਂ ਤੋਂ ਮੰਜੇ ਤੇ ਪਿਆ, ਹੋਰ ਮੰਜੇ ਦੇ ਵਿੱਚ ਹੀ ਵੜਦਾ ਜਾ ਰਿਹਾ। ਬਸ ਅਰਦਾਸ ਕਰਿਓ, ਹੋਰ ਕੁਝ ਨਹੀਂ ਮੰਗਦੇ, ਕੋਈ ਇਹਦੇ ਇਲਾਜ ਵਾਸਤੇ ਕੋਈ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਤੁਹਾਡੀਆਂ ਅਸੀਸਾਂ ਦੀ, ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਦੀ ਜ਼ਰੂਰਤ। ਇੱਕ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਸਮੱਤ ਬਖਸ਼ਣ ਵੀ ਅਸੀਂ ਇਸ ਬੱਚੇ ਦੀ ਜਿੰਨੀ ਸੇਵਾ ਕਰ ਸਕਦੇ ਹਾਂ ਉਹ ਕਰ ਸਕੀਏ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਬੱਚੇ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਇੱਕ ਚੰਗਾ ਜੀਵਨ ਜਿਉਣ ਦਾ ਬਲ ਬਖਸ਼ਣ। ਚਾਰ ਸਾਲ ਹੋ ਗਏ, ਉਂਕਾਰ ਸਿੰਘ ਦੇਖ ਵੀ ਰਿਹਾ, ਸੁਣ ਵੀ ਰਿਹਾ, ਮਹਿਸੂਸ ਵੀ ਕਰ ਰਿਹਾ, ਪਰ ਐਕਸਪਲੇਨ ਨਹੀਂ ਕਰ ਪਾ ਰਿਹਾ। ਪਰ ਕਿਸੇ ਵੀ ਇਸ਼ਾਰੇ ਦੇ ਨਾਲ ਵੀ ਇਸ਼ਾਰਾ ਇਸ਼ਾਰਾ ਸਮਝ ਤੇ ਸਮਝਾ ਨਹੀਂ ਪਾ ਰਿਹਾ। ਫੇਸ ਦਾ ਕੋਈ ਵੀ ਐਕਸਪ੍ਰੈਸ਼ਨ ਨਹੀਂ ਜਿਹਨੂੰ ਅਸੀਂ ਸਮਝ ਸਕੀਏ ਵੀ ਕੀ ਇਹ ਸਾਡੀਆਂ ਗੱਲਾਂ ਸੁਣਦਾ। ਬਸ ਮੰਜੇ ਦੇ ਉੱਤੇ ਪਿਆ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਦੇ ਲੂੰ ਕੰਡੇ ਖੜ੍ਹੇ ਹੋਈ ਜਾਂਦੇ ਆ ਸਾਰੇ। ਦੇਖੋ ਵਾਲ ਇੱਦਾਂ ਖੜ੍ਹੇ ਹੋ ਜਾਂਦੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਆ ਪੇਟ ਦੇ ਉੱਤੇ ਨਿਸ਼ਾਨ ਬਣ ਜਾਂਦੇ, ਜਿਵੇਂ ਆਪਣੇ ਕਈ ਵਾਰੀ emotional ਹੋ ਕੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ, ਉਵੇਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪੂਰੀ ਬਾਡੀ 'ਤੇ ਇਹ ਹਾਰਮੋਨਸ ਦੀ ਤਬਦੀਲੀ ਆ ਜਾਂ ਇਹ ਕੀ ਆ। ਇਹ ਬੱਚੇ ਦੇ ਟੈਸਟ ਕਰਾਵਾਂਗੇ, ਇਲਾਜ ਕਰਾਵਾਂਗੇ, ਇਹਦੀਆਂ ਫਿਜ਼ੀਓਥੈਰੇਪੀਆਂ ਹੋਣਗੀਆਂ, ਇਹਦੀਆਂ ਮੰਨ ਲਓ ਜੋ ਵੀ ਅਸੀਂ ਕਰ ਸਕਦੇ ਹਾਂ, ਜੋ ਵੀ ਪ੍ਰਬੰਧ ਸਾਡੇ ਕੋਲ ਉੱਥੇ ਹੈ, ਅਸੀਂ ਸੌ ਪਰਸੈਂਟ ਕਰ ਸਕੀਏ। ਬਸ ਤੁਸੀਂ ਅਰਦਾਸ ਕਰਿਓ ਅਤੇ ਇਹ ਬੱਚਾ ਇਸ ਘਰ ਦਾ ਚਿਰਾਗ ਦੁਬਾਰਾ ਉੱਠ ਕੇ ਖੜ੍ਹਾ ਹੋ ਸਕੇ। ਬਸ ਇੰਨੀਆਂ ਕੁ ਬੇਨਤੀਆਂ, ਸੱਚੇ ਪਾਤਸ਼ਾਹ ਕਿਰਪਾ ਕਰਨ। ਧੰਨਵਾਦ ਆ ਬਾਈ ਹੁਣਾਂ ਦਾ, ਇੰਨੀ ਸੇਵਾ ਕਰ ਰਿਹਾ ਆਪਦੇ ਪੁੱਤ ਦੀ, ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਨਾਲ ਖੜੀਏ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।